ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਮਨਜੀਤ ਸਿੰਘ। ਲਾਸਟ ਵਾਲੀ ਵੀਡੀਓ ਨੂੰ ਤੁਸੀਂ ਬੜਾ ਪਸੰਦ ਕੀਤਾ ਤੇ ਸ਼ੇਅਰ ਵੀ ਕੀਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ। ਉਸ ਦਿਨ ਆਪਾਂ ਗੱਲ ਕੀਤੀ ਸੀ ਕਿ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਪਾਣੀ ਪੀਣਾ ਤੇ ਫਿਰ ਬੁਰਸ਼ ਕਰਨਾ, ਫਿਰ ਉਸ ਤੋਂ ਬਾਅਦ ਕੀ ਕਰਨਾ। ਰਾਤ ਨੂੰ ਸੌਣ ਤੋਂ ਪਹਿਲਾਂ ਕੱਚ ਦੇ ਗਲਾਸ ਦੇ ਵਿੱਚ ਇੱਕ ਆਮਲੇ ਦਾ, ਸੁੱਕੇ ਆਮਲੇ ਲੈ ਲੈਣੇ, ਇੱਕ ਆਮਲੇ ਦਾ ਹਿੱਸਾ ਕੱਚ ਦੇ ਗਲਾਸ ਦੇ ਵਿੱਚ ਭਿਉਂ ਦੇਣਾ। ਸਵੇਰੇ ਉੱਠ ਕੇ ਉਹਦਾ ਪਾਣੀ ਪੀ ਲੈਣਾ, ਫਿਰ ਦੁਬਾਰਾ ਦੂਸਰੇ ਦਿਨ ਉਹ 'ਚ ਪਾਣੀ ਪਾ ਦੇਣਾ। ਤੇ ਮੰਗਲਵਾਰ ਨੂੰ ਸਪੋਜ਼ ਤੁਸੀਂ ਜਦੋਂ ਉੱਠਦੇ ਹੋ ਤੇ ਉਹ ਸੌਫਟ ਹੋ ਜਾਂਦੇ ਆ, ਉਹਨੂੰ ਪੀ ਵੀ ਸਕਦੇ ਹੋ ਤੇ ਉਹ ਖਾ ਵੀ ਸਕਦੇ ਹੋ। ਅਗਲੇ ਦਿਨ ਉਸ ਤੋਂ ਬਾਅਦ ਕੀ ਕਰਨਾ, ਤੁੱਕ ਮਲੰਗਾ ਜਿਹਨੂੰ ਆਪਾਂ ਤੁਲਸੀ ਦੇ ਬੀਜ ਕਹਿੰਦੇ ਆ, ਉਹ ਭਿਉਂ ਦਿਓ ਰਾਤ ਨੂੰ, ਸਵੇਰੇ ਉੱਠ ਕੇ ਉਹ ਲੈ ਲਓ। ਉਸ ਤੋਂ ਅਗਲੇ ਦਿਨ ਕਤੀਰਾ ਗੂੰਦ ਭਿਉਂ ਦਿਓ, ਉਹ ਲੈ ਲਓ। ਉਸ ਤੋਂ ਅਗਲੇ ਦਿਨ ਤੁਸੀਂ ਤੁਲਸੀ ਦੇ ਸੌਰੀ ਤੁਸੀਂ ਤ੍ਰਿਫਲਾ ਲੈ ਸਕਦੇ ਹੋ ਲੱਸੀ ਦੇ ਵਿੱਚ ਬਣਾ ਕੇ। ਕੋਸ਼ਿਸ਼ ਕਰੋ ਤ੍ਰਿਫਲਾ ਜਿਹੜਾ ਲੈਣਾ, ਜਿਸ ਦਿਨ ਤੁਸੀਂ ਘਰ ਰਹਿੰਦੇ ਆ ਨਾ ਉਸ ਦਿਨ ਲੈਣਾ ਹੈ। ਜਦੋਂ ਜੇ ਕਿਤੇ ਜੌਬ ਤੇ ਜਾਂਦੇ, ਹੋ ਸਕਦਾ ਕਿ ਉਹ ਤ੍ਰਿਫਲਾ ਜਿਹੜਾ ਤੁਹਾਨੂੰ ਬਾਥਰੂਮ ਜ਼ਰੂਰਤ ਕਰਨ ਪਵੇ। ਕੋਸ਼ਿਸ਼ ਕਰੋ ਜਿਸ ਦਿਨ ਤੁਸੀਂ ਘਰ ਰਹਿਣਾ ਉਹ ਕਰ ਲਓ। ਇਸੇ ਤਰ੍ਹਾਂ ਹੀ ਆਪਣੇ ਜਿਹੜੇ ਦਿਨ ਆ ਉਹਨਾਂ ਨੂੰ ਸਵੇਰੇ ਉੱਠਣ ਦਾ ਜਿਹੜਾ ਸਾਰਾ ਹੈ ਇਹ ਇਸੇ ਤਰ੍ਹਾਂ ਦਾ ਸਕੇਜੂਲ ਬਣਾ ਲਓ। ਬਾਕੀ ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਹੈਲਪ ਦੀ ਲੋੜ, ਸਾਨੂੰ ਫੋਨ ਕਰਕੇ ਤੁਸੀਂ ਪਤਾ ਸਲਾਹ ਲੈ ਸਕਦੇ ਹੋ। ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਅਗਲੀ ਵੀਡੀਓ ਆਪਾਂ ਫਿਰ ਅਗਲੇ ਟੌਪਿਕ ਤੇ ਪਾਵਾਂਗੇ। ਸਾਰਿਆਂ ਦਾ ਧੰਨਵਾਦ।